ਦੋਸਤੋ, ਪੇਸ਼ ਹੈ ਗੁਰਦਿਆਲ ਸਿੰਘ ਦੀ ਲਿਖੀ ਹੋਈ ਕਹਾਣੀ 'ਮੁੜ ਗੁਆਚੀ ਸ਼ੈਅ'। ਗੱਭਰੂ ਮੁੰਡੇ ਹਨੇਰੀਆਂ ਰਾਤਾਂ ਵਿੱਚ ਗੰਡਾਸੇ, ਡਾਂਗਾਂ ਤੇ ਬਰਛੇ ਚੁੱਕੀ ਪਿੰਡ ਦੇ ਆਲੇ-ਦੁਆਲੇ ਇੰਜ ਬੇਧੜਕ ਹੋ ਕੇ ਪਹਿਰਾ ਦਿੰਦੇ ਫਿਰਦੇ ਸਨ, ਜਿਵੇਂ ਮੇਲੇ ਵਿੱਚ ਫਿਰਦੇ ਹੋਣ। ਕਿਸੇ ਦੇ ਖੇਤ ਜਾਂ ਘਰ ਵਿੱਚ ਅੱਗ ਦੀ ਚੰਗਿਆੜੀ ਦਾ ਸ਼ੱਕ ਵੀ ਪੈ ਜਾਂਦਾ ਤਾਂ ਉਹ ਆਹਲੀ-ਆਹਲੀ ਕਰਕੇ ਪੈ ਜਾਂਦੇ। ਪਿਛਲੇ 3 ਦਿਨਾਂ ਦੇ ਵਿੱਚ ਉਹ ਅੱਗ ਬਾਲਣ ਪਿੱਛੋਂ 9 ਬੰਦਿਆਂ ਨੂੰ ਪੰਚਾਇਤ ਕੋਲੋਂ 50-50 ਰੁਪਈਏ ਜੁਰਮਾਨਾ ਕਰਾ ਚੁੱਕੇ ਸਨ। ਸਿਆਲ ਦੀ ਰੁੱਤ, ਠੰਢੀ ਹਵਾ ਤੇ ਅੱਗ ਬਾਲਣ ਦਾ ਹੁਕਮ ਨਹੀਂ ਸੀ, ਪਰ ਫਿਰ ਵੀ ਜਿਸ ਦੀ ਵਾਰੀ ਆ ਜਾਂਦੀ, ਉਹਨੂੰ ਜਿਵੇਂ ਚਾਅ ਚੜ੍ਹ ਜਾਂਦਾ। ਨਹਿਰ ਦੇ ਵੱਡੇ ਪੁਲ 'ਤੇ ਜਾ ਕੇ ਉਹ ਤੋਪਾਂ ਦੀ ਧੜੂੰ-ਧੜੂੰ ਸੁਣਦੇ ਰਹਿੰਦੇ। ਤੋਪਾਂ ਚੱਲਣ ਨਾਲ ਜਿਹੜੀ ਚਮਕ ਪੈਦਾ ਹੁੰਦੀ, ਉਹ ਉਹਨਾਂ ਨੂੰ ਦੀਵਾਲੀ ਦੀ ਆਤਿਸ਼ਬਾਜ਼ੀ ਵਰਗੀ ਲੱਗਦੀ। ਜਦੋਂ ਬਹੁਤੀ ਠੰਢ ਲੱਗਦੀ ਤਾਂ ਉਹ ਖੀਸਿਆਂ ਵਿੱਚ ਪਾਈਆਂ ਗੁੜ ਦੀਆਂ ਡਲੀਆਂ ਤੇ ਖੋਪੇ ਦੀਆਂ ਠੂਠੀਆਂ ਨੂੰ ਚੱਕ ਵੱਢ ਕੇ ਦੌੜਾਂ ਲਾਉਂਦੇ ਪਿੰਡ ਦੇ ਉੱਤਰ ਵਾਲੇ ਪਾਸੇ ਭੱਜ ਪੈਂਦੇ। ਉਹਨਾਂ ਦਾ ਖ਼ਿਆਲ ਸੀ ਕਿ ਪਿੰਡ ਦੇ ਉੱਤਰ ਵਾਲੇ ਪਾਸੇ ਕੱਸੀ ਦੇ ਪੱਛਮ ਵੱਲ ਦੀ ਝਿੜੀ ਵਿੱਚ ਛਾਤਾਬਾਜ਼ ਫੜੇ ਗਏ ਸਨ। ਇੱਕ ਰਾਤ ਕੋਈ 12-1 ਵਜੇ ਉਹਨਾਂ ਝਿੜੀ ਉੱਤੋਂ ਦੀ ਦੋ ਹਵਾਈ ਜਹਾਜ਼ ਪੱਛਮ ਤੋਂ ਪੂਰਬ ਵੱਲ ਲੰਘਦੇ ਵੇਖੇ। ਇਹ ਬਹੁਤ ਹੀ ਨੀਵੇਂ ਸਨ। ਕੋਈ 5 ਮਿੰਟਾਂ ਪਿੱਛੋਂ ਉਹ ਹਵਾਈ ਜਹਾਜ਼ ਬੜੀ ਤੇਜ਼ ਰਫ਼ਤਾਰ ਨਾਲ ਪੱਛਮ ਵੱਲ ਮੁੜੇ। ਉਦੋਂ ਜਿਹੜੇ ਮੁੰਡੇ ਨਹਿਰ ਦੇ ਪੁਲ ਵੱਲ ਪਹਿਰਾ ਦੇ ਰਹੇ ਸਨ, ਉਹ ਨੱਸ ਕੇ ਪਿੰਡ ਦੇ ਉੱਤਰ ਵਾਲੇ ਪਾਸੇ ਝਿੜੀ ਕੋਲ ਜਾ ਪਹੁੰਚੇ। "ਓਏ ਮੁੰਡਿਓ, ਇੱਧਰ ਨਾ ਆਇਓ!" ਕੱਸੀ ਦੇ ਉਰਲੇ ਪਾਸੇ ਕਮਾਦ ਨੂੰ ਪਾਣੀ ਲਾ ਰਹੇ ਭਗਤੂ ਤੇ ਨਰੈਣੇ ਨੇ ਉੱਚੀ ਹੋਕਰਾ ਮਾਰਿਆ। ਫੇਰ ਆਪਣੇ ਨੇੜੇ ਆਏ ਮੁੰਡਿਆਂ ਨੂੰ ਉਸ ਧੀਮੀ ਆਵਾਜ਼ ਵਿੱਚ ਦੱਸਿਆ, "ਇਸ ਪਾਸੇ ਦੋ ਹਵਾਈ ਜਹਾਜ਼ ਛਤਰੀਆਂ ਵਾਲਿਆਂ ਨੂੰ ਉਤਾਰ ਕੇ ਗਏ ਆ ਹੁਣੇ।" ਉਹ ਸਾਰੇ ਨਰੈਣ ਦੇ ਕੋਲ ਆ ਗਏ। ਸੰਤੂ ਨੇ ਨੇੜੇ ਆ ਕੇ ਦੱਬਵੀਂ ਆਵਾਜ਼ ਵਿੱਚ ਪੁੱਛਿਆ, "ਤੂੰ ਆਪ ਵੇਖੇ ਆ ਚਾਚਾ?" "ਹੁਣੇ ਤਾਂ ਮੇਰੇ ਸਾਹਮਣੇ ਲੰਘੇ ਐ, ਹੋਰ ਮੈਂ ਝੂਠ ਮਾਰਦਾਂ?" ਨਰੈਣੇ ਨੇ ਕੁਝ ਹਰਖ ਕੇ ਕਿਹਾ। "ਮੈਂ ਅਜੇ ਇੱਥੇ ਨਿਗਾਹ ਰੱਖੂੰ, ਪਿੱਛੋਂ ਬੰਦੇ ਇਕੱਠੇ ਕਰਕੇ ਲਿਆਓ। ਨਾਲੇ ਸਰਪੰਚ ਨੂੰ ਆਖਿਓ ਹੁਣੇ ਦੋ ਬੰਦੇ ਭੇਜ ਕੇ ਥਾਣੇ ਵੀ ਇਤਲਾਹ ਕਰਾ ਦੇਵੇ।" ਮੁੰਡੇ ਹੱਸ ਪਏ। ਉਹਨਾਂ ਦਾ ਖ਼ਿਆਲ ਸੀ ਕਿ ਨਰੈਣਾ ਉਹਨਾਂ ਨੂੰ ਐਵੇਂ ਭਾਜੜ ਪਾਉਣ ਲਈ ਮਖੌਲ ਕਰ ਰਿਹਾ ਸੀ। ਉਹਨੂੰ ਭਗਤੇ ਦਾ ਨਰੈਣਾ ਕਹਿ ਕੇ ਤਾਂ ਕੋਈ ਹੀ ਬੁਲਾਉਂਦਾ ਸੀ, ਸਾਰੇ ਨਰੈਣਾ ਗੱਪੀ ਹੀ ਕਹਿੰਦੇ ਸਨ। "ਚਾਚਾ, ਤੂੰ ਸਹੁੰ ਖਾ ਬਈ ਤੂੰ ਆਪਣੇ ਅੱਖੀਂ ਵੇਖੇ ਆ," ਕੈਲੇ ਨੇ ਹੱਸਦਿਆਂ ਕਿਹਾ। "ਮੈਂ ਕਿਉਂ ਸਹੁੰ ਖਾਵਾਂ? ਮੈਥੋਂ ਵੱਛੀ ਮਰ ਗਈ?" ਨਰੈਣੇ ਨੇ ਹਰਖ ਕੇ ਕਿਹਾ। "ਤੁਸੀਂ ਤਾਂ ਐਂ ਕਰਦੇ ਹੋ ਜਿਵੇਂ ਮੈਂ ਪਾਕਿਸਤਾਨੀਆਂ ਦਾ ਜਾਸੂਸ ਹੁੰਨਾ, ਤੇ ਜੇ ਮੇਰੇ 'ਤੇ ਇੰਨੀ ਬੇਇਤਬਾਰੀ ਕਰਦੇ ਹੋ ਤਾਂ ਮੈਨੂੰ ਕੀ, ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨ੍ਹੂ। ਮੇਰਾ ਕੀ ਉਹ ਕਿਲ੍ਹਾ ਢਾਹ ਦੇਣਗੇ? ਮੇਰੇ ਬੰਨੀਓਂ ਤਾਂ ਬੇਸ਼ੱਕ ਨਾ ਜਾਓ। ਜਦੋਂ ਪਿੰਡ ਨੂੰ ਗਰਨੇਡਾਂ ਨਾਲ ਉਡਾਉਣ ਲੱਗ ਪਏ, ਆਪੇ ਸਭ ਦੀਆਂ ਅੱਖਾਂ ਉੱਘੜ ਆਉਣਗੀਆਂ।" ਮੁੰਡਿਆਂ ਨੂੰ ਤਸੱਲੀ ਹੋ ਗਈ ਕਿ ਨਰੈਣਾ ਹੁਣ ਗੱਪ ਨਹੀਂ ਸੀ ਮਾਰ ਰਿਹਾ। ਉਹਨਾਂ ਸਾਰਿਆਂ ਨੇ ਸਲਾਹ ਕਰਕੇ ਕੁਝ ਮੁੰਡੇ ਪਿੰਡ ਵੱਲ ਭੇਜ ਦਿੱਤੇ ਤੇ ਤਿੰਨ ਜਣੇ ਝਿੜੀ ਵੱਲ ਤੁਰ ਪਏ। ਅੱਧਾ ਕੁ ਘੰਟੇ ਮਗਰੋਂ ਹੋਮਗਾਰਡ ਦੇ ਤਿੰਨ ਜੁਆਨ ਤੇ ਪਿੰਡ ਦੇ ਮੋਹਤਬਰ ਬੰਦੇ ਵੀ ਆ ਗਏ। ਉਹਨਾਂ ਝਿੜੀ ਨੂੰ ਘੇਰਾ ਪਾ ਲਿਆ। ਕੁਝ ਚਿਰ ਪਿੱਛੋਂ 10-15 ਬੰਦੇ ਹੋਰ ਵੀ ਆ ਗਏ। ਸਰਪੰਚ ਤੇ ਨੰਬਰਦਾਰ ਮੌਕੇ ਉੱਤੇ ਆ ਕੇ ਨਰੈਣੇ ਤੋਂ ਪੁੱਛ ਪੜਤਾਲ ਕਰਨ ਪਿੱਛੋਂ ਥਾਣੇ ਇਤਲਾਹ ਕਰਨ ਵੀ ਚਲੇ ਗਏ।
ਸਾਰੇ ਪਿੰਡ ਵਿੱਚ ਇੰਜ ਰੌਲਾ ਪੈ ਗਿਆ ਜਿਵੇਂ ਬੰਨ੍ਹ ਵਾਲੀ ਪਟੜੀ ਕੋਲੋਂ ਨਹਿਰ ਟੁੱਟ ਗਈ ਹੋਵੇ। ਘਰ-ਘਰ ਛੱਤਾਬਾਜ਼ ਦੀ ਹੀ ਗੱਲ ਛਿੜ ਰਹੀ ਸੀ। ਨਿੱਘੀਆਂ ਰਜਾਈਆਂ ਵਿੱਚੋਂ ਕੋਚਰੀਆਂ ਵਾਂਗ ਮੂੰਹ ਬਾਹਰ ਕੱਢ ਕੇ ਬੱਚਿਆਂ ਨੇ ਵੀ ਸਹਿਮੀਆਂ ਆਵਾਜ਼ਾਂ ਨਾਲ ਵੱਡਿਆਂ ਤੋਂ ਪੁੱਛਿਆ, "ਕੀ ਹੋਇਆ ਬਾਪੂ? ਕੀ ਗੱਲ ਐ ਬੇਬੇ?" ਪਰ ਅੱਗੋਂ ਮਾਪੇ ਉਹਨਾਂ ਨੂੰ ਕੁਝ ਨਹੀਂ ਕਹਿ ਕੇ ਤਸੱਲੀ ਦਿੰਦਿਆਂ ਮੁੜ ਸੌਂ ਜਾਣ ਲਈ ਕਹਿ ਦਿੰਦੇ। ਪਹਿਰ ਦੇ ਤੜਕੇ ਜਦੋਂ ਕੁੱਕੜ ਨੇ ਬਾਂਗ ਦਿੱਤੀ ਤਾਂ ਨਰੈਣੇ ਗੱਪੀ ਦੀ ਅੱਧੀ ਗੱਲ ਸੱਚ ਹੋ ਗਈ। ਝਿੜੀ ਵੱਲੋਂ ਨਹੀਂ, ਨਹਿਰ ਦੇ ਸਰਕੜਿਆਂ ਵਿੱਚੋਂ ਇੱਕ ਛੱਤਾਬਾਜ਼ ਫੜਿਆ ਗਿਆ। ਗੱਭਰੂ ਉਹਨਾਂ ਦੀਆਂ ਮਸਕਾਂ ਕੱਸ ਕੇ ਉਹਨਾਂ ਨੂੰ ਪਿੰਡ ਦੀ ਧਰਮਸ਼ਾਲਾ ਵਿੱਚ ਲੈ ਆਏ। ਦਿਨ ਚੜ੍ਹਦੇ ਤੱਕ ਉਸ ਨੂੰ ਕੋਠੜੀ ਦੇ ਅੰਦਰ ਬੰਦ ਕਰੀ ਰੱਖਿਆ। ਪਿੰਡ ਦੇ ਕਾਹਲੇ ਬੰਦੇ ਤਾਂ ਮੂੰਹ ਹਨੇਰੇ ਹੀ ਉਹਨੂੰ ਵੇਖਣ ਆ ਗਏ, ਪਰ ਪਹਿਰੇ 'ਤੇ ਬੈਠੇ ਮੁੰਡਿਆਂ ਨੇ ਕਿਸੇ ਨੂੰ ਕੋਠੜੀ ਦੇ ਨੇੜੇ ਨਾ ਜਾਣ ਦਿੱਤਾ। ਲੋਈ ਪਾਟਦੀ ਨਾਲ ਬਾਬਾ ਗੁਰਮੁਖ ਨਹਾ ਧੋ ਕੇ ਪਾਠ ਕਰਦਿਆਂ ਜਦੋਂ ਧਰਮਸ਼ਾਲਾ ਕੋਲੋਂ ਲੰਘਿਆ ਤਾਂ ਐਡੇ ਸਵਖ਼ਤੇ ਲੋਕਾਂ ਦਾ ਇੰਨਾ ਇਕੱਠ ਵੇਖ ਕੇ ਉਹਨੂੰ ਹੈਰਾਨੀ ਹੋਈ। ਉੱਚਾ ਸੁਣਨ ਕਰਕੇ ਉਹਨੂੰ ਪਿੰਡ ਜਾਂ ਆਪਣੇ ਘਰ ਪਏ ਰੌਲੇ-ਰੱਪੇ ਦਾ ਅਜੇ ਤੱਕ ਕੋਈ ਪਤਾ ਨਹੀਂ ਸੀ ਲੱਗ ਸਕਿਆ। "ਓ ਕੀ ਗੱਲ ਹੋ ਗਈ ਸਾਊ?" ਉਸ ਅਗਾਂਹ ਵਧ ਕੇ ਬਸੰਤੇ ਭਿੰਡਰ ਦਾ ਮੋਢਾ ਫੜ ਕੇ ਹਲੂਣਦਿਆਂ ਪੁੱਛਿਆ। ਬਸੰਤੇ ਨੇ ਪਿਛਾਂਹ ਤੱਕ ਕੇ ਗੁਰਮੁਖ ਬਾਬੇ ਦੇ ਕੰਨ ਕੋਲ ਮੂੰਹ ਕਰਕੇ ਉੱਚੀ ਕਿਹਾ, "ਉਹ ਪਾਕਿਸਤਾਨੀ ਜਸੂਸ ਫੜਿਆ ਤਾਇਆ।" "ਹਲਾ!" ਖੁਸ਼ ਹੋਣ ਦੀ ਬਜਾਏ ਬਾਬੇ ਨੇ ਜਿਵੇਂ ਫ਼ਿਕਰ ਨਾਲ ਕਿਹਾ, "ਉਹ ਕੀ ਲੈਣ ਆਇਆ ਸੀ ਇੱਥੇ ਸਹੁਰਾ ਕਮਲਾ?" ਬਸੰਤੇ ਨੇ ਉਵੇਂ ਉੱਚੀ ਆਵਾਜ਼ ਵਿੱਚ ਬਾਬੇ ਨੂੰ ਦੱਸਿਆ, "ਓਏ ਆਪਣੀ ਨਹਿਰ ਤੋੜਨ ਆਇਆ ਸੀ ਬਈ ਸਾਰਾ ਪਿੰਡ ਡੁੱਬ ਜੇ।" ਬਾਬਾ ਗੁਰਮੁਖ ਚੁੱਪ ਕਰਕੇ ਪਿਛਾਂਹ ਮੁੜ ਆਇਆ। ਗੁਰਦੁਆਰੇ ਜਾ ਕੇ ਪਾਠ ਸਮਾਪਤ ਕੀਤਾ ਤਾਂ ਹਮੇਸ਼ਾ ਨਾਲੋਂ ਉਲਟ ਅਰਦਾਸ ਵੇਲੇ ਉਸ ਦਾ ਧਿਆਨ ਕੁਝ ਉਖੜਿਆ-ਉਖੜਿਆ ਰਿਹਾ। ਅਰਦਾਸ ਦੇ ਅੰਤ ਉੱਤੇ ਮੱਥਾ ਟੇਕਦਿਆਂ ਉਹਨੇ ਪੰਜ ਵਾਰ ਇਕੱਲੇ ਹੀ ਨੇ ਮੁੜ ਸਰਬੱਤ ਕਾ ਭਲਾ ਕਿਹਾ। ਭਾਈ ਜੀ ਨੂੰ ਅੱਜ ਉਸ ਦੀ ਇਸ ਓਪਰੇ ਵਤੀਰੇ ਦੀ ਸਮਝ ਨਹੀਂ ਸੀ ਪੈ ਰਹੀ। ਗੁਰਦੁਆਰਿਓਂ ਮੁੜਦਿਆਂ ਜਦੋਂ ਬਾਬਾ ਧਰਮਸ਼ਾਲਾ ਕੋਲ ਆਇਆ ਤਾਂ ਉਸ ਦੇ ਕਦਮ ਫੇਰ ਰੁਕ ਗਏ। ਵਰਾਂਡੇ ਵਿੱਚ ਹੁਣ ਨਿਆਣਿਆਂ ਦਾ ਬਹੁਤ ਇਕੱਠ ਸੀ। ਬੰਦੇ ਸਿਰਫ਼ 15-20 ਕੁ ਸਨ। ਇੰਜ ਜਾਪਦਾ ਸੀ ਸਾਰਾ ਪਿੰਡ ਵਾਰੋ-ਵਾਰੀ ਜਸੂਸ ਨੂੰ ਵੇਖ ਕੇ ਮੁੜ ਗਿਆ ਸੀ। "ਉਹ ਕਿਹੜਾ ਬੰਦਾ ਬਈ ਮੁੰਡਿਓ?" ਬਾਬੇ ਨੇ ਥੜ੍ਹੀ ਉੱਤੇ ਚੜ੍ਹਦਿਆਂ ਪੁੱਛਿਆ। ਵਰਾਂਡੇ ਸਾਹਮਣੇ ਇਕੱਠੇ ਹੋਏ ਬੰਦੇ ਬਾਬੇ ਨੂੰ ਹੱਥ ਜੋੜ ਕੇ ਫ਼ਤਿਹ ਬੁਲਾਉਂਦੇ ਲਾਂਭੇ ਹੋ ਗਏ। ਉਹ ਬੰਦਾ ਗੋਡਿਆਂ ਵਿੱਚ ਸਿਰ ਦੇ ਕੇ ਬੈਠਾ ਹੋਇਆ ਸੀ। ਠੰਢ ਨਾਲ ਉਸ ਦਾ ਪਿੰਡਾ ਨੀਲਾ ਹੋਇਆ ਪਿਆ ਸੀ। ਫ਼ੌਜੀ ਕਮੀਜ਼ ਤੇ ਜਰਸੀ ਥਾਂ-ਥਾਂ ਤੋਂ ਪਾਟੀ ਹੋਈ ਸੀ, ਜਿਵੇਂ ਕਈ ਦਿਨ ਉਹ ਕੰਡਿਆਲੇ ਝਾੜਾਂ ਵਿੱਚੋਂ ਹੀ ਲੰਘਦਾ ਗਿਆ ਹੋਵੇ। ਬਾਬਾ ਉਸ ਵੱਲ ਨਿਗਾਹ ਗੱਡ ਕੇ ਵੇਖਦਾ ਰਿਹਾ, ਫਿਰ ਹੌਲੀ ਜਿਹੀ ਬੋਲਿਆ, "ਇਹ ਤਾਂ ਆਪਣੇ ਪਿੰਡ ਆਲੇ ਘੁੱਲੇ ਤੇਲੀ ਵਰਗਾ ਲੱਗਦਾ।" ਬਾਬੇ ਦੀ ਲੰਮੀ ਹੌਂਕੇ ਵਰਗੀ ਇਹ ਆਵਾਜ਼ ਸੁਣਦਿਆਂ ਹੀ ਉਸ ਬੰਦੇ ਨੇ ਸਿਰ ਤਾਂਹ ਚੁੱਕਿਆ ਤਾਂ ਲੋਕਾਂ ਵੇਖਿਆ ਉਹ ਮੁਸਕਰਾ ਰਿਹਾ ਸੀ।
ਉਸ ਬਾਬੇ ਵੱਲ ਸਿੱਧਾ ਤੱਕਦਿਆਂ ਉੱਚੀ ਸਾਰੀ ਹੋਕਰਾ ਮਾਰ ਕੇ ਕਿਹਾ, "ਤਾਇਆ ਗੁਰਮੁਖ ਸਿਆਂ, ਸਲਾਮ ਅਲੈਕਮ, ਸਤਿ ਸ੍ਰੀ ਅਕਾਲ।" ਸਭ ਹੱਕੇ-ਬੱਕੇ ਰਹਿ ਗਏ। ਬਾਬਾ ਉਸ ਬੰਦੇ ਦੇ ਹੋਰ ਨੇੜੇ ਹੁੰਦਿਆਂ ਬੋਲਿਆ, "ਓ ਤੂੰ ਕਿਤੇ ਸੱਚੀਂ ਘੁੱਲੇ ਦਾ ਇਲਮਾ ਤਾਂ ਨਹੀਂ?" ਅੱਗੋਂ ਉਵੇਂ ਮੁਸਕਰਾਉਂਦਿਆਂ ਉਸ ਬੰਦੇ ਨੇ ਆਪਣੀਆਂ ਚਮਕੀਲੀਆਂ ਅੱਖਾਂ ਮਟਕਾ ਕੇ ਹਾਂ ਵਿੱਚ ਸਿਰ ਹਿਲਾ ਦਿੱਤਾ। ਬਾਬਾ ਜਿਵੇਂ ਭੁੰਵੱਤਰ ਗਿਆ। ਉਹਨੂੰ ਕਿਸੇ ਦਾ ਕੋਈ ਖ਼ਿਆਲ ਨਹੀਂ ਰਿਹਾ। ਇਲਮੇ ਦੇ ਨੇੜੇ ਹੁੰਦਿਆਂ ਉਸ ਮੋਢੇ ਉੱਤੇ ਹੱਥ ਰੱਖ ਕੇ ਉਹਦੇ ਉੱਤੇ ਝੁਕ ਗਿਆ। ਫਿਰ ਚੁੱਪਚਾਪ ਉਹਦੇ ਸਾਹਮਣੇ ਪੈਰਾਂ ਭਾਰ ਬੈਠ ਗਿਆ। ਕਿੰਨਾ ਚਿਰ ਉਹਨੂੰ ਕੋਈ ਗੱਲ ਨਾ ਅਹੁੜੀ। ਹੌਲੀ-ਹੌਲੀ ਇਲਮੇ ਦੇ ਮੋਢੇ ਨੂੰ, ਉਹਦੀ ਪਿੱਠ ਨੂੰ ਪਲੋਸੀ ਗਿਆ, ਜਿਵੇਂ ਉਹਦਾ ਪਿਛਲੀ ਜੰਗ ਵਿੱਚ ਮਰਿਆ ਗਿਆ ਆਪਣਾ ਹੀ ਪੁੱਤਰ ਨਿਧਾਣਾ ਜੰਗ ਵਿੱਚੋਂ ਜਿਉਂਦਾ ਮੁੜ ਆਇਆ ਹੋਵੇ। ਉੱਥੇ ਖੜੋਤੇ ਬੰਦਿਆਂ ਵਿੱਚੋਂ ਇੱਕ ਨੇ ਅਗਾਂਹ ਹੋ ਕੇ ਇਲਮੇ ਦੀਆਂ ਮਸ਼ਕਾਂ ਖੋਲ੍ਹਦਿਆਂ ਕਿਹਾ, "ਤੇਰੀ ਚਲਾਕੀਆਂ ਕਰਨ ਦੀ ਪੁਰਾਣੀ ਆਦਤ ਨਹੀਂ ਨਾ ਗਈ ਅਜੇ? ਇਲਮਿਆ, ਦੁਪਹਿਰ ਹੋ ਗਈ ਤੇ ਅਜੇ ਤਾਈਂ ਟੁੱਟੇ ਮੂੰਹ ਵਾਲੇ ਨੇ ਸਾਨੂੰ ਇਹ ਨਹੀਂ ਦੱਸਿਆ ਕਿ ਮੈਂ ਇਲਮਾ ਆਂ। ਸਾਲਾ ਮਲੰਗ।" ਇਹ ਬੰਦਾ ਧੰਨੇ ਮਾਨੀ ਦਾ ਵੱਡਾ ਪੁੱਤਰ ਗਿੰਦਰ ਸੀ। ਇਹ ਤੇ ਇਲਮਾ ਦੂਜੀ ਜਮਾਤ ਵਿੱਚ ਇਕੱਠੇ ਪੜ੍ਹਦੇ ਰਹੇ ਸਨ, ਇਕੱਠੇ ਡੰਗਰ ਚਾਰਦੇ ਰਹੇ ਸਨ ਤੇ ਕੀ-ਕੀ ਕੌਤਕ ਉਹ ਨਹੀਂ ਸਨ ਕਰਦੇ। ਇਲਮੇ ਨੇ ਗਿੰਦਰ ਨੂੰ ਪਛਾਣਦਿਆਂ ਮਸ਼ਕਾਂ ਖੋਲ੍ਹਣ ਸਾਰ ਉੱਠ ਕੇ ਧਾਹ ਮਾਰਦਿਆਂ ਜੱਫੀ ਪਾ ਲਈ ਤੇ ਰੋਣ ਹਾਕੀ ਆਵਾਜ਼ ਵਿੱਚ ਕਿਹਾ, "ਓਏ ਪਾਪੀਆ, ਤੂੰ ਵੀ ਇੰਨੇ ਚਿਰ ਦਾ ਮੇਰੇ ਕੋਲ ਬੇਗਾਨਿਆਂ ਵਾਂਗ ਖੜੋਤਾ ਰਿਹਾ। ਮੇਰੀ ਤੌਬਾ, ਮੇਰੇ ਅੱਲ੍ਹਾ, ਮੇਰੀ ਤੌਬਾ।" ਸਭ ਹੈਰਾਨ ਸਨ ਕਿ ਉਹ ਬੰਦਾ, ਜਿਹੜਾ ਦੋ ਘੜੀਆਂ ਪਹਿਲਾਂ ਉਹਨਾਂ ਨੂੰ ਆਪਣਾ ਦੁਸ਼ਮਣ ਤੇ ਖ਼ਤਰਨਾਕ ਜਾਸੂਸ ਲੱਗਦਾ ਸੀ, ਗਿੰਦਰ ਨੂੰ ਜੱਫੀ ਵਿੱਚ ਘੁੱਟੀ ਜ਼ਾਰੋ-ਜ਼ਾਰ ਹੰਝੂ ਵਹਾ ਰਿਹਾ ਸੀ। ਬਾਬਾ ਗੁਰਮੁਖ ਵੀ ਆਪਣਾ ਆਪ ਨਾ ਸੰਭਾਲ ਸਕਿਆ। ਉੱਠ ਕੇ ਖੜ੍ਹਾ ਹੁੰਦਿਆਂ ਉਸ ਅੱਖਾਂ ਪੂੰਝੀਆਂ ਤੇ ਮੁੜ ਇਲਮੇ ਦੀ ਪਿੱਠ ਪਲੋਸਦਿਆਂ ਬੋਲਿਆ, "ਆਹ ਤਾਂ ਅੱਜ ਭਾਗਾਂ ਵਾਲਾ ਦਿਨ ਚੜ੍ਹਿਆ ਜਿਹੜਾ ਤੂੰ ਮਿਲ ਪਿਆ। ਉਸ ਦਾਤੇ ਦੇ ਰੰਗਾਂ ਦਾ ਕੋਈ ਪਤਾ ਨਹੀਂ ਲੱਗਦਾ। ਵਿਛੜਿਆਂ ਮੇਲੇ ਪ੍ਰਭ ਹਰਿ ਦਰਗਾਹ ਕਬ ਸੀਠ। ਧੰਨ ਸਤਿਗੁਰੂ, ਧੰਨ ਸੱਚੇ ਪਾਤਸ਼ਾਹ, ਤੇਰੀ ਲੀਲਾ ਨਿਆਰੀ।" ਗਿੰਦਰ ਨੇ ਇਲਮੇ ਨੂੰ ਉਸ ਮੰਜੇ ਉੱਤੇ ਬਿਠਾ ਲਿਆ ਜਿਸ ਉੱਤੇ ਪਹਿਲਾਂ ਪਿੰਡ ਦੇ ਪਹਿਰਾ ਦੇਣ ਵਾਲੇ ਗੱਭਰੂ ਬੈਠੇ ਸਨ। ਬਾਬਾ ਸਾਹਮਣੇ ਵੱਡੇ ਪਏ ਤਖ਼ਤਪੋਸ਼ ਉੱਤੇ ਜਾ ਬੈਠਾ ਸੀ। ਬਾਕੀ ਲੋਕ ਉਹਨਾਂ ਤਿੰਨਾਂ ਨੂੰ ਓਪਰਿਆਂ ਵਾਂਗ ਦੇਖ ਰਹੇ ਸਨ। ਗਿੰਦਰ ਇਲਮੇ ਨਾਲ ਇੰਜ ਗੱਲਾਂ ਕਰਨ ਲੱਗ ਪਿਆ ਸੀ ਜਿਵੇਂ ਉਹ ਸਕੇ ਭਰਾ ਹੋਣ। ਪਲਾਂ ਛਿਣਾਂ ਵਿੱਚ ਹੀ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਕਿ ਘੁੱਲੇ ਤੇਲੀ ਦਾ ਮੁੰਡਾ ਇਲਮਾ ਆਇਆ ਹੈ। ਉਹ ਛਾਤਾਬਾਜ਼ ਨਹੀਂ ਸੀ, ਸਗੋਂ ਸਰਹੱਦ ਉੱਤੇ ਲੜਦਾ-ਲੜਦਾ ਬਚ ਕੇ ਇੱਧਰ ਨੱਸ ਆਇਆ ਸੀ। ਫਿਰ ਜਾਨ ਹੂਲ ਕੇ ਦੋ ਦਿਨਾਂ ਲੁਕਦਾ-ਛਿਪਦਾ ਨਹਿਰ ਕਿਨਾਰੇ ਪਹੁੰਚਿਆ ਤੇ ਆਪੇ ਹੀ ਪਹਿਰਾ ਦੇਣ ਵਾਲੇ ਮੁੰਡਿਆਂ ਕੋਲ ਆ ਕੇ ਆਖਣ ਲੱਗਾ, "ਮੈਨੂੰ ਫੜ ਲਓ।" ਪਿੰਡ ਦਾ 35-40 ਵਰ੍ਹੇ ਤੋਂ ਉਮਰ ਦਾ ਵਡੇਰਾ, ਹਰ ਮਰਦ ਤੇ ਇਸਤਰੀ ਘੁੱਲੇ ਤੇ ਇਲਮੇ ਨੂੰ ਮੁੜ ਵੇਖਣ ਆਇਆ।
ਗਿੰਦਰ ਵਾਂਗ ਇਲਮੇ ਦੇ ਬਚਪਨ ਦੇ ਕਈ ਬੇਲੀ ਉਹਨੂੰ ਜੱਫੀਆਂ ਪਾ-ਪਾ ਮਿਲੇ। ਪੁਰਾਣੀਆਂ ਗੱਲਾਂ ਦੁਹਰਾਉਂਦੇ ਰਹੇ, ਯਾਦਾਂ ਸਾਂਝੀਆਂ ਕਰਦੇ ਰਹੇ, ਹੱਸਦੇ ਰਹੇ, ਆਰ-ਪਰਵਾਰ ਦਾ ਹਾਲ-ਚਾਲ ਪੁੱਛਦੇ ਰਹੇ। ਹਿੰਦੁਸਤਾਨ-ਪਾਕਿਸਤਾਨ ਬਣਨ ਸਮੇਂ ਇੱਧਰ ਮਾਰੇ ਗਏ ਅਭਾਗਿਆਂ ਨੂੰ ਯਾਦ ਕਰ-ਕਰ ਉਦਾਸ ਹੁੰਦੇ ਰਹੇ। ਫੇਰ ਸਾਰਾ ਪਿੰਡ ਜਿਵੇਂ ਇਲਮੇ ਲਈ ਚਾਹ-ਪਾਣੀ ਤੇ ਰੋਟੀ-ਟੁੱਕ ਦਾ ਪ੍ਰਬੰਧ ਕਰਨ ਜੁਟ ਗਿਆ। ਪਰ ਸੂਰਜ ਚੜ੍ਹਦਿਆਂ ਸਾਰ ਹੀ ਸਰਪੰਚ ਤੇ ਲੰਬੜਦਾਰ ਪੁਲਿਸ ਨੂੰ ਲੈ ਕੇ ਧਰਮਸ਼ਾਲਾ ਵਿੱਚ ਆ ਗਏ। ਉਹਨਾਂ ਜਦੋਂ ਇਹ ਅਦਭੁਤ ਨਜ਼ਾਰਾ ਵੇਖਿਆ ਤਾਂ ਹੈਰਾਨ ਰਹਿ ਗਏ। ਕਈਆਂ ਥਾਣੇਦਾਰ ਨੂੰ ਕਿਹਾ ਕਿ ਇਲਮੇ ਨੂੰ ਛੱਡ ਦਿੱਤਾ ਜਾਏ, ਪਰ ਥਾਣੇਦਾਰ ਨੇ ਦੱਸਿਆ ਕਿ ਕਾਨੂੰਨੀ ਕਾਰਵਾਈ ਤਾਂ ਕਰਨੀ ਹੀ ਪਵੇਗੀ। ਉਸ ਦੇ ਕੁਝ ਵੀ ਵੱਸ ਨਹੀਂ ਸੀ। ਹੁਣ ਜੋ ਫ਼ੈਸਲਾ ਹੋਣਾ ਸੀ ਉਸ ਅਦਾਲਤ ਨੇ ਕਰਨਾ ਸੀ। ਇਲਮੇ ਦੀਆਂ ਅੱਖਾਂ ਹੁਣ ਪਹਿਲਾਂ ਨਾਲੋਂ ਵੀ ਵੱਧ ਮੁਸਕਰਾ ਰਹੀਆਂ ਸਨ। ਉਸ ਨੇ ਹੱਸ ਕੇ ਥਾਣੇਦਾਰ ਨੂੰ ਕਿਹਾ, "ਸਰਦਾਰ ਜੀ, ਮੇਰੀ ਇੱਕ ਅਰਜ਼ ਮਨਜ਼ੂਰ ਕਰ ਲਓ। ਮੈਨੂੰ ਕੱਸੀ ਆਲੇ ਰਾਹ ਲੈ ਕੇ ਜਾਇਓ, ਜਿੱਧਰ ਗਿੰਦਰ ਬਾਈ ਕਾ ਕਮਾਦ ਬੀਜਿਆ ਹੁੰਦਾ ਸੀ। ਨਾਲੇ ਜੇ ਗਿੰਦਰ ਨੂੰ ਮੇਰੇ ਨਾਲ ਥਾਣੇ ਤੱਕ ਜਾਣ ਦੀ ਇਜਾਜ਼ਤ ਦੇ ਦਿਓ ਤਾਂ ਬੜੀ ਮਿਹਰਬਾਨੀ। ਅਜੇ ਅਸੀਂ ਰੱਜ ਕੇ ਗੱਲਾਂ ਨਹੀਂ ਕੀਤੀਆਂ, ਹੋਰ ਇੱਕ ਦੋ ਬੇਲੀਆਂ ਨੂੰ ਵੀ ਨਾਲ ਜਾਣ ਦੀ ਇਜਾਜ਼ਤ ਦੇ ਦਿਓ।" ਪਰ ਉਸ ਵੇਲੇ ਬਾਬੇ ਗੁਰਮੁਖ ਨੂੰ ਜਿਵੇਂ ਕੋਈ ਭੁੱਲੀ-ਵਿਸਰੀ ਗੱਲ ਚੇਤੇ ਆ ਗਈ। ਉਹ ਉੱਠ ਕੇ ਕਾਹਲ ਨਾਲ ਅਗਾਂਹ ਹੁੰਦਿਆਂ ਇਲਮੇ ਨੂੰ ਪੁੱਛਣ ਲੱਗ ਪਿਆ, "ਓ ਸੱਚ ਬਈ ਇਲਮਿਆ, ਤੇਰੇ ਅੱਬੇ ਦਾ ਕੀ ਹਾਲ ਐ? ਤੇਰੀ ਬੇਬੇ ਤਕੜੀ ਰਹਿੰਦੀ ਐ? ਉਦੋਂ ਤਾਂ ਢਿੱਲੀ ਹੁੰਦੀ ਸੀ। ਤੇ ਤੇਰੀ ਨਿੱਕੀ ਭੈਣ, ਤੈਥੋਂ ਵੱਡਾ ਮੁੰਡਾ ਰਾਜ਼ੀ-ਖੁਸ਼ੀ ਐ?" ਇਲਮਾ ਝੂਠ-ਮੂਠ ਹੀ ਬਾਬੇ ਨੂੰ ਦੱਸੀ ਗਿਆ ਕਿ ਉਹ ਸਾਰੇ ਰਾਜ਼ੀ-ਖੁਸ਼ੀ ਸਨ, ਪਰ ਇਹ ਦੱਸ ਕੇ ਪੁਰਾਣੇ ਜ਼ਖ਼ਮ ਮੁੜ ਨਹੀਂ ਸੀ ਉਚੇੜਨਾ ਚਾਹੁੰਦਾ ਕਿ 24 ਵਰ੍ਹੇ ਪਹਿਲਾਂ ਉਸ ਦਾ ਪਿਓ ਸਰਹੱਦ ਤੋਂ 2 ਕੋਹ ਦੂਰ ਉਰੇ ਹੀ ਕੁਝ ਲੋਕਾਂ ਨੇ ਮਾਰ ਦਿੱਤਾ ਸੀ। ਉਸ ਦੀ ਭੈਣ ਨੇ ਦਰਿਆ ਵਿੱਚ ਛਾਲ ਮਾਰ ਦਿੱਤੀ ਸੀ। ਉਸ ਦੀ ਮਾਂ 4 ਵਰ੍ਹੇ ਹੋਏ ਦਮੇ ਦੀ ਪੁਰਾਣੀ ਬਿਮਾਰੀ ਨਾਲ ਮਰ ਗਈ ਸੀ। ਉਹਨੂੰ ਪਤਾ ਸੀ ਕਿ ਇਸ ਵਿੱਚ ਉਸ ਦੇ ਆਪਣੇ ਪਿੰਡ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਸੀ। ਇਹੋ ਬਾਬਾ ਗੁਰਮੁਖ ਤੇ ਪਿੰਡ ਦੇ ਕਿੰਨੇ ਪਤਵੰਤੇ ਲੋਕਾਂ ਤਾਂ ਉਸ ਨੂੰ ਨਾਲ ਦੇ ਪਿੰਡ ਕਈ ਟੱਬਰਾਂ ਸਹੀ ਸਲਾਮਤ ਗੱਡੀ ਚੜ੍ਹਾ ਕੇ ਆਏ ਸਨ। ਇਸ ਕਰਕੇ ਹੁਣ ਤੱਕ ਇਹ ਲੋਕ, ਇਹ ਧਰਤੀ, ਇਹ ਆਪਣਾ ਪਿੰਡ ਵੇਖਣ ਲਈ ਤਰਸਦਾ ਰਿਹਾ। ਇੰਜ ਜੰਗ ਵਿੱਚੋਂ ਨੱਸ ਕੇ ਆ ਗਿਆ ਸੀ। ਮੌਤ ਮੰਗ ਕੇ ਵੀ ਪਹੁੰਚਿਆ ਸੀ, ਪਰ ਰਹਿ ਨਹੀਂ ਸੀ ਸਕਿਆ। ਜਦੋਂ ਥਾਣੇਦਾਰ ਨੇ ਇਲਮੇ ਨੂੰ ਜੀਪ ਵਿੱਚ ਚੜ੍ਹਾਇਆ ਤਾਂ ਪਿੰਡ ਦੀ ਇੱਕ ਬੁੱਢੀ ਸੰਤੋ ਨੇ ਅਗਾਂਹ ਹੋ ਕੇ ਉਹਦਾ ਸਿਰ ਪਲੋਸਦਿਆਂ ਕਿਹਾ, "ਆਵਦੀ ਬੇਬੇ ਨੂੰ ਆਖੀਂ ਤੈਨੂੰ ਸੰਤੀ ਯਾਦ ਕਰਦੀ ਸੀ। ਸਾਡਾ ਤਾਂ ਸਹੇਲਪੁਣਾ ਈ ਬੜਾ ਸੀ।" ਸੰਤੀ ਚੁੰਨੀ ਦੇ ਪੱਲੇ ਨਾਲ ਅੱਖਾਂ ਪੂੰਝਣ ਲੱਗ ਪਈ ਤਾਂ ਇਲਮੇ ਤੋਂ ਵੀ ਆਪਣਾ ਆਪ ਕਾਬੂ ਨਹੀਂ ਹੋਇਆ। ਉਸ ਹੰਝੂ ਭਰੀਆਂ ਅੱਖਾਂ ਲੁਕਾਉਣ ਲਈ ਸਿਰ ਝੁਕਾ ਲਿਆ। ਜੀਪ ਤੁਰ ਗਈ। ਬਾਬਾ ਗੁਰਮੁਖ ਸਮੇਤ ਲੋਕ ਜੀਪ ਪਿੱਛੋਂ ਉੱਡਦੀ ਧੂੜ ਵੱਲ ਇੰਜ ਵੇਖ ਰਹੇ ਜਿਵੇਂ ਉਹਨਾਂ ਦੀ ਕੋਈ ਕੀਮਤੀ ਸ਼ੈਅ ਇੱਕ ਵਾਰ ਫੇਰ ਲੱਭ ਕੇ ਫੇਰ ਗੁਆਚ ਗਈ ਹੋਵੇ। ਬਹੁਤ ਬਹੁਤ ਧੰਨਵਾਦ।